ਉਹ ਮੈਨੂੰ ਪੱਤਰਕਾਰ ਪੁੱਛਣ ਲੱਗੇ ਟੀਵੀ ਤੇ ਇੱਕ ਇੰਟਰਵਿਊ ਚੱਲਦੀ ਸੀ ਮੇਰੀ ਨੈਸ਼ਨਲ ਟੀਵੀ ਹਿੰਦੀ ਦਾ ਲਾਈਵ ਚੱਲ ਰਿਆ ਸੀ ਨਾਲੇ ਸਿੱਧਾ ਹੀ ਮੈਨੂੰ ਕਹਿੰਦੇ ਵੀ ਅਸੀਂ ਨਾਂ ਲਾਵਾਂਗੇ ਬੰਦਿਆਂ ਦੇ ਤੇ ਉਹਦੇ ਬਾਰੇ ਤੁਸੀਂ ਹੁਣ ਹੀ ਦੱਸਣਾ ਹੈ ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਚਾਹੇ ਸ਼ੇਅਰ ਸੁਣਾ ਦਿਓ ਉਹਦੇ ਬਾਰੇ ਚਾਹੇ ਕੋਈ ਗੱਲ ਸੁਣਾ ਦਿਓ ਉਹਦੇ ਬਾਰੇ ਜੋ ਮੈਂ ਕਿਹਾ ਠੀਕ ਹੈ ਪੁੱਛੋ ਕਹਿੰਦੇ ਸੁਖਵੀਰ ਸਿੰਘ ਬਾਦਲ ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜਿਆ ਹੋਇਆ ਪੰਜਾਬੀ ਨਾ ਪੜਨੀ ਆਉਂਦੀ ਐ ਨਾ ਲਿਖਣੀ ਆਉਂਦੀ ਐ ਪਰ ਪੰਜਾਬ ਦਾ ਬਾਦਸ਼ਾਹ ਬਣਨਾ ਚਾਹੁੰਦਾ ਜੋ ਕਿ ਹੋ ਨਹੀਂ ਸਕਦਾ ਕਹਿੰਦਾ ਕੈਪਟਨ ਮਨਿੰਦਰ ਸਿੰਘ ਮੈਂ ਕਿਹਾ ਰਾਜੇ ਨੇ ਮਹਿਲਾਂ ਵਾਲੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਆ ਗਿਆ ਕਾਲੀਆਂ ਨਾਲ ਸੀ ਅੱਜਕੱਲ੍ਹ ਭਾਜਪਾ ਦਾ ਰਾਜ ਆ ਤਾਂ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਕਦੇ ਹੋਈ ਹੀ ਨਹੀਂ ਕਹਿੰਦੇ ਨਰਿੰਦਰ ਮੋਦੀ ਮੈਂ ਕਹਾਂ ਵੀ ਕਿਸੇ ਵੀ ਗੱਲ ਨੂੰ ਕਿੱਧਰੋਂ ਵੀ ਜੋੜ ਕੇ ਕਿਤੋਂ ਵੀ ਲਿਆ ਕੇ ਤੋੜ ਕੇ ਮਰੋੜ ਕੇ ਕੋਈ ਵੀ ਗੱਲ ਕਹਿ ਸਕਦਾ ਹੈ ਤੇ ਨਾਲ ਕਹਿੰਦਾ ਮੈਂ ਗਾਰੰਟੀ ਦਿੰਨਾ ਕਹਿੰਦੇ ਜੀ ਕਿਵੇਂ ਮੈਂ ਕਹਾਂ ਜੀ ਉਹ ਜਿਹੜਾ ਚੰਦਰਯਾਨ ਭੇਜਿਆ ਸੀ ਨਾ ਚੰਦ ਤੇ ਉਹਦੇ ਉਧ ਘਾਟਨ ਤੇ ਚੱਲਾ ਗਿਆ ਉਹਦੀ ਲਾਂਚਿੰਗ ਤੇ ਇਸਰੋ ਨੇ ਕਰਨਾ ਸੀ ਉਹ ਇਸਰੋ ਆਪਣੀ ਜਿਹੜੀ ਸਪੇਸ ਕੰਪਨੀ ਹੈ ਇਸਰੋ ਨੇ ਕਰਨਾ ਸੀ جا کے مودی اسرو سے میرا پرانا ناتا ہے میں بھی حیران ہو گیا میں اٹھویں کا سرٹیفکیٹ مل نہیں رہا اسرو نہ کی ناتا ہو سکتا بھائی اسرو تو پڑھے لکھے بندہ کا جب میں سکول میں پڑھتا تھا تیسری چوتھی کلاس میں تھا پڑھائی میں ہاتھ تنگ تھا تو مجھے ہر ایک ٹیچر آ کے کہتا تھا اب تو اسرو میں بیٹھ اب اسرو میں اب اسرو میں اس لیے اس رو سے میرا پرانا ناتا ہے مینو کہ اروند کیجریوال میں کیا بگت سنگھ جی کا شعر ہے ٹکتا ہے بڑا انہوں تے کہ عشق کرنا سب کا پیدائشی حق ہے کیوں نہ اس بار وطن کی سرزمی کو محبوب بنا لیا جائے اور ایک ہو رہا ہے کہ اس قدر واقف ہو گئی ہے میری قلم میرے کردار سے ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਸਭ ਤੋਂ ਔਖਾ ਸਵਾਲ ਪਾਇਆ ਕਹਿੰਦੇ ਭਗਵਾਨ ਜੀ ਹੁਮ ਆਪਦੇ ਬਾਰੇ ਕੀ ਬੋਲਾਂ ਦੱਸੋ ਜੀ ਕਹਿੰਦੇ ਮੈਂ ਕਿਹਾ ਜੀ ਜੇ ਮੈਂ ਦੇਖਾਂ ਅਮਲਾਂ ਬੱਲੇ ਤੱਕਾ ਅੱਖ ਨਹੀਂ ਮੇਰੇ ਬੱਲੇ ਜੇ ਮੈਂ ਦੇਖਾਂ ਅਮਲਾਂ ਬੱਲੇ ਤੱਕੱਖ ਨਹੀਂ ਮੇਰੇ ਪੱਲੇ ਜਿਵੇਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ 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 ਸੋ ਵੀਰੋ ਇਹ ਥੋੜਾ ਪ੍ਰਤਾਪ ਹੈ ਪਬਲਿਕ ਦਾ ਪ੍ਰਤਾਪ ਹੈ ਇਹ ਨਹੀਂ ਬੰਦੇ ਦੇ ਬਸ ਦੀ ਗੱਲ ਨਹੀਂ ਹੈ ਵੀ ਇਹ ਜਿਹੜਾ ਕੰਮ ਤੁਸੀਂ ਕਰਤਾ ਨਾ ਇਹ ਬੰਦੇ ਦੇ ਬਸ ਦੀ ਗੱਲ ਨਹੀਂ ਇਹ ਤਾਂ ਜਦੋਂ ਪ੍ਰਮਾਤਮਾ ਰੂਪੀ ਪਬਲਿਕ ਮੂਹਰੇ ਆਉਂਦੀ ਹੈ ਉਦੋਂ ਕੰਮ ਹੁੰਦਾ ਹੈ ਇਹ ਉਦੋਂ ਇਹ ਕੰਮ ਹੁੰਦਾ ਹੈ ਸੋ ਸਨਾਮ ਕਾਲਜ ਪੜਦੇ ਰਹੇ ਆ ਇੱਥੋਂ ਇੱਕ ਕੁਲਫੀ ਗਰਮਾ ਗਰਮ ਤੋਂ ਲੈ ਕੇ ਇੱਥੋਂ ਸ਼ੁਰੂ ਹੋਇਆ ਸਾਰਾ ਕੁਝ ਆ ਨਾਨਕੇ ਇੱਥੇ ਨੇ ਦੋਸਤ ਮਿੱਤਰ ਮੰਡੀ ਸਨਾਮ ਵਾਲੀ ਜਿੱਥੇ ਅੱਜ ਹੈਲੀਕਾਪਟਰ ਉਤਰਿਆ ਮੈਂ ਕਿਹਾ ਆਪਣੇ ਆਪ ਨੂੰ ਮੈਂ ਸੋਚਿਆ ਭਗਵਾਨ ਤਮਾਨਾ ਇੱਥੇ ਝੋਨੇ ਦੀ ਟਰਾਲੀ ਲੈ ਕੇ ਆਉਣਾ ਹੁੰਦਾ ਸੀ ਅੱਜ ਹੈਲੀਕਾਪਟਰ ਲਈ ਫਿਰਦਾ ਇੱਥੇ ਫਿਰ ਹੋਰ ਤੂੰ ਕੀ ਭਾਲਦਾ ਭਾਈ ਹੁਣ ਪ੍ਰਮਾਤਮਾ ਤੋਂ ਇਸ ਤੋਂ ਵੱਧ ਹੋਰ ਕੀ ਕਰੀ ਅਰਦਾਸ ਹੀ ਕਰਦੇ ਆ ਦੋ ਟਾਈਮ ਅਰਦਾਸ ਕਰਦੇ ਆ ਪ੍ਰਮਾਤਮਾ ਜਿੰਨੀ ਕਿ ਦਿੱਤ ਬਣਾਤੀ ਓੰਨੀ ਕਾਇਮ ਰੱਖ ਲਿਪਮੇ ਬਧਾਈ ਨਾ ਪਰ ਕਟਾਈ ਨਾ ਕੋਈ ਗਲਤ ਫੈਸਲਾ ਨਾ ਕਰਾਈ ਇਹੋ ਜਿਹਾ ਫੈਸਲਾ ਕਰਾਈ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਹੋਵੇ ਕਿਸੇ ਦੇ ਘਰ ਚ ਤਰੱਕੀ ਵਾਲਾ ਦੀਵਾ ਜਗਦਾ ਹੋਵੇ ਕਿਸੇ ਦੇ ਘਰ ਦੀ ਅੱਗ ਬੁਝੇ ਨਾ